ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਜੋਬਨ ਦੇ ਫਾਰਮ ਤੇ ਪਹੁੰਚੇ ਆ। ਇੱਕ ਗਾਂ ਦਿਖਾਵਾਂਗੇ ਤੁਹਾਨੂੰ। ਪਹਿਲਾ ਸੂਆ ਗਾਂ ਸੂਈ ਹੈ, ਪਹਿਲਾ ਸੂਆ ਸੂਈ, ਦੂਸਰਾ ਸੂਆ, ਦੂਜਾ ਸੂਆ ਦੋਸਤੋ ਗਾਂ ਇਹ ਸੂਈ ਆ ਤੇ ਕੱਲ ਸਵੇਰ ਦੀ, ਕੱਲ ਸਵੇਰ ਦੀ ਸੂਈ ਹੈ।
ਨਹੀਂ ਵੀਰ ਜੀ, ਦੂਸਰਾ ਸੂਆ। ਹਾਂਜੀ,
ਜੇਰ ਜੂਰ ਸਾਰੀ ਐ ਪ੍ਰੋਪਰ ਪੈ ਗਈ ਆ।
ਆਹ ਵੱਛੀ ਹੈ ਮਗਰ,
ਵੱਛੀ ਇਹਦੇ ਮਗਰ ਆ, ਕਰਿਓ ਚੈੱਕ। ਤੇ ਦੋ ਬੋਲਾ ਜਿਹੜਾ ਹੁਣ ਚਵਾਉਣ ਡਈ ਆ ਬਾਈ ਕਿੰਨਾ? 16 17, 16 17 ਕਿਲੋ ਦੇ ਲਾਗੇ ਬੰਨੇ ਜਿਹੜਾ ਬੋਲਾ ਹੁਣ ਜਿਹੜਾ ਚਵਾਉਣ ਡਈ ਹੈ।
16 ਵੀਰੇ, 16 18 ਕਿਲੋ ਹੋਊਗਾ ਕੱਲ ਦੀ ਸੂਈ ਕੋਲ।
ਅਡਰ ਕੁਆਲਿਟੀ ਵੇਖ ਲਿਓ, ਚੈੱਕ ਕਰ ਲਿਓ, ਤੋੜ ਕੇ ਵੀ ਦਿਖਾ ਦਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਜ਼ਰੂਰ ਐਂਡ ਤੱਕ ਦੇਖਿਓ, ਬਾਈ ਨਾਲ ਗੱਲਬਾਤ ਕਰਦੇ ਆ, ਡਿਟੇਲ ਸਾਰੀ ਦੱਸਦੇ ਆ, ਗਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਆ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਚੱਲੀ ਜਾਂਦਾ ਕੰਮ ਕਰ? ਵਧੀਆ।
ਚੱਲੀ ਜਾਂਦਾ ਜੀ।
ਐਡਰੈਸ ਬੋਲ ਦਿਓ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਤੇ ਅੰਮ੍ਰਿਤਸਰ।
ਜੀ ਠੀਕ ਹੈ।
ਫੋਨ ਨੰਬਰ ਹੈਗਾ 90 90418 74966।
ਠੀਕ ਹੈ ਜੀ।
ਹਾਂਜੀ।
ਅੱਛਾ, ਜਿਹੜੀ ਗਾਂ ਅੱਜ ਆਪਾਂ ਸੇਲ ਕਰਨੀ ਆ, ਇਹ ਸੂਆ ਕਿੰਨਵਾਂ ਸੂਈ?
ਇਹ ਸੂਆ ਵੀਰ ਜੀ ਦੂਸਰਾ ਵੱਛੀ ਸੂਈ ਆ, ਕੱਲ ਸਵੇਰ ਦੀ ਵੱਛੀ ਸੂਈ ਆ, ਜੇਰ ਜੂਰ ਸਾਰੀ ਪਾਈ ਆ ਤੇ ਵੱਛੀ ਦਿੱਤੀ ਜਾਂਦੇ ਤੇ ਬੌਲਾ ਵੱਛੀ ਕੋ 16 ਕਿਲੋ ਬੌਲਾ ਹੋਊਗਾ ਦੋਵਾਂ ਡੰਗਾਂ ਨਾਲ।
ਹਾਂ ਹਾਂ, ਵੱਛੀ ਦਿੱਤੀ ਹੈ ਨਾ। 15 16 ਕਿਲੋ ਬੋਲਾ ਹੈ ਨਾ,
ਹਾਂਜੀ, ਕੱਲ ਦੀ ਖਾਲੀ ਹੁੰਦੀ ਗਈ ਬੌਲਾ ਇੰਨਾ ਇੰਨੀ ਕੁ ਚਾਲੂ ਹੋਈ ਹੈ।
ਯਾਨੀ ਕਿ ਸਟਾਰਟਿੰਗ ਹੀ ਇਹਨੇ 15 16 ਲੀਟਰ ਤੋਂ ਦਿੱਤੀ ਹੈ ਨਾ।
ਹਾਂਜੀ ਹਾਂਜੀ, ਆਹ ਵੱਛੀ ਮਗਰ ਜੀ।
ਹਾਂ, ਤੇ ਕੋਈ ਇਹਦਾ ਪਹਿਲੇ ਸੂਏ ਦਾ ਰਿਕਾਰਡ ਪਤਾ ਕੀਤਾ ਕਿੰਨਾ ਕੁ?
ਪਹਿਲੇ ਸੂਬੇ ਦਾ ਵੀਰ ਜੀ ਦੁੱਧ ਤੋਂ ਘਰ ਦੇ ਵੀ ਦੁੱਧ ਜੋ ਹੈ 20 ਕਿਲੋ, ਤੇ ਭਲਾ ਆਪਾਂ ਹੁਣ ਵੀ 20 ਕਿਲੋ ਕਰਕੇ ਦਵਾਂਗੇ।
ਮਤਲਬ ਹੁਣ ਜਿਹੜਾ ਮੌਕੇ ਦਾ 20 ਕਿਲੋ ਕਰਕੇ ਦੇ ਦਾਂਗੇ ਹਨਾ।
ਵੀ ਹੁਣ ਵੀ 20 ਦੁੱਧ 20 ਕਿਲੋ ਵੱਛੀ ਕਰ ਜੂਗੀ।
ਦੁੱਧ 20 ਕਿਲੋ ਚਵਾ ਦੂਗੀ, 15 16 ਕਿਲੋ ਬੋਲਾ ਵਾ ਤੇ 20 ਕਿਲੋ ਦੁੱਧ ਹੀ ਹੈ ਨਾ, ਉਮੀਦ 20 ਕਿਲੋ ਦੁੱਧ ਹੀ ਹੈਗੀ ਹੈ।
ਹਾਂ, 16 17 ਕਿਲੋ ਹੁਣ ਬੌਲਾ ਹੋਊਗਾ। ਉਹ ਜਿਹੜੇ ਘਰੋਂ ਤੋਂ ਲਈ ਆ, ਉਹ ਘਰ ਵਾਲੇ ਵੀਰਾਂ ਦੇ ਵੀ 20 ਕਿਲੋ ਪਹਿਲੇ ਸੂਏ ਵੱਛੀ ਦੁੱਧ ਚੋਇਆ ਏ ਤੇ ਮੂੰਹ ਦੀ ਛੇ ਦੰਦ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ ਜਿਹੜੀ ਆਹ ਚੀਜ਼ ਹੈ ਨਾ, ਵੇਖਿਓ ਫੁੱਟ ਇੱਕ ਹਵਾਨਾ ਪਿੱਛੇ ਨੂੰ ਤੇ ਅਗਲੇ ਪਾਸੇ ਦੋਸਤੋ ਧੁੰਨ ਤੱਕ ਹਵਾਨਾ ਲੱਗਾ ਜੀ।
ਜਿਹੜਾ ਹੁਣ ਆਪਾਂ ਬੌਲਾ ਚਵਾ ਕੇ ਦੇਣੀ ਆ ਨਾ, ਉਹ 16 ਕਿਲੋ ਬੌਲਾ ਚਵਾ ਕੇ ਦੇਣੀ ਆ।
16 ਕਿਲੋ ਬੋਲਾ ਹੁਣ ਇੱਥੇ ਚਵਾ ਦਾਂਗੇ ਆਪਾਂ ਹਨਾ।
ਅਸੀਂ ਤੇ ਲੀਟਰ ਨਾਲ ਮਿਣ ਕੇ ਦੇਣਾ ਬੌਲਾ, ਗਿੱਲਾ ਬੌਲਾ ਬੰਦ ਬੌਲਾ ਬਣਾ ਕੇ ਖਾ ਕੇ ਫੇਰ ਆਪਦਾ ਸੌਦਾ ਕਰੇ, ਕੋਈ ਗੱਲ ਨਹੀਂ।
ਆਹ ਦੋਸਤੋ ਕਰਿਓ ਚੈੱਕ, ਤੁਹਾਨੂੰ ਦਿਖਾਉਂਦਾ ਇੱਕ ਵਾਰੀ।
ਹਾਂ, ਹਲੋ ਇੱਕ ਇਧਰੋਂ ਮਾਰੀ ਆਹ ਚੀਜ਼ ਵਿਖਾਓ, ਠੰਡੀ ਧੀਰੀ ਹੋਊਗੀ, ਉਹੋ ਜੀ ਕੋਈ ਲੱਤ ਚਾਰੇ ਬੱਚੀ ਹੋਊਗੀ ਵੀਰੇ।
ਆਹ ਵੇਖੋ ਇਹਦੇ ਕਰਮਾਏ ਦਾ ਦੋਸਤੋ, ਵੇਖੋ ਅਡਰ ਇਹਦਾ ਜਿਹੜਾ ਨਾ ਧੁੰਨ ਤੱਕ। ਤੇ ਆਹ ਵੇਖੋ ਜਿਹੜੀ ਬੈਕ ਸਾਈਡ ਦੀ, ਕਰੋ ਚੈੱਕ ਜੀ।
ਹਲੋ, ਅਜੇ ਖਾਲੀ ਖੁੱਲੀ ਸਵੇਰੇ ਸਾਰੀ ਖਾਲੀ ਕੀਤੀ ਸੀ ਤੇ ਸ਼ਾਮਾਂ ਨੂੰ ਇੰਨੀ ਵੱਛੀ ਹੋਰ ਬਣ ਜੂਗੀ ਲਾ।
ਮੈਂ ਨਾ ਪੂਰਾ ਦੋਸਤੋ ਨਿੱਗਰ ਹੈਨਾ। ਹਾਂ, ਲਿਆਓ ਜੀ, ਟਾਈਮ ਵੀਡੀਓ ਬਣਾਉਂਦਾ ਕੋਈ 12 ਕੁ ਵਜੇ ਦਾ ਦੁਪਹਿਰ ਦਾ ਹੋਊਗਾ ਤੇ ਜਿਹੜੀ ਵੀਡੀਓ ਆ ਸ਼ਾਮਾਂ ਨੂੰ ਕੋਈ ਆਪਾਂ ਚਲਾਵਾਂਗੇ ਆਪਣੇ ਚੈਨਲ ਤੇ 5:30 6 ਵਜੇ ਦੇ ਲਾਗੇ ਬੰਨੇ।
ਮਗਰ ਵੀ ਵੱਛੀ ਆ ਇਹਦੇ।
ਮਗਰ ਵੀ ਵੱਛੀ ਤੇ ਆਪ ਵੀ ਅਜੇ ਵੱਛੀ ਹੈ ਜੀ, ਹਨਾ?
ਵੱਛੀ ਮਗਰ ਟੀਕੇ ਦੀ ਵੱਛੀ ਆਈ ਮਗਰ।
ਹਾਂ,
ਤੇ ਜਿੰਨੀ ਵੀ ਜੋਗੀ ਕਰਮਾਂ ਵਾਲੀ ਸਾਹਬ ਆ।
ਆਪ ਵੀ ਅਜੇ ਵੱਛੀਆਂ ਜੀ ਆਉਂਦੀ ਹੈ, ਛੇ ਦੰਦ ਦੇ ਮੂੰਹ।
ਹਾਂਜੀ ਹਾਂਜੀ।
ਆਹ ਲਓ, ਕਰਿਓ ਚੈੱਕ। ਵੇਖੋ ਦੋਸਤੋ, ਕਰਮਾਂ ਵਾਲੀ ਨੇ ਬਹੁਤ ਸੋਹਣਾ ਅਡਰ ਤਿਆਰ ਕੀਤਾ। ਲਓ ਜੀ, ਲਿੱਸਾਪਨ ਥੋੜਾ ਜਿਹਾ ਪਸ਼ੂ ਨਾ ਇੱਕ ਜਦੋਂ ਸੂੰਦਾ ਤਹਿ ਜੀ ਮਾਰਦਾ ਜ਼ਰੂਰ ਇੱਕ ਵਾਰੀ ਮਾੜੀ ਜੀ। ਲਓ ਵੇਖੋ ਜੀ।
ਜਿੰਨੀ ਵੀ ਜੋਗੀ ਨਾ ਵੀਰ ਜੀ ਕਰਮਾਂ ਵਾਲੀ ਸਾਹਬ ਆ ਵੀਰੇ।
ਹਾਂਜੀ ਹਾਂਜੀ, ਆਹ ਲਓ ਜੀ, ਵੇਖੋ।
ਤੇ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਏ।
ਦੋਸਤੋ, ਆਹ ਚੀਜ਼ਾਂ ਨਾ ਦੂਜੀ ਵੱਛੀ ਨੂੰ ਦੂਜੇ ਨੰਬਰ ਤੇ ਜਿਹੜੀ ਸੂੰਦੀ ਸੈਕੰਡ,
ਆ ਲਓ। ਹਾਂਜੀ ਹਾਂਜੀ।
ਉਹਦੇ ਤੇ ਦੋਸਤੋ ਬਹੁਤ ਘੱਟ ਮਿਲਦੀ ਹੈ ਜੀ।
ਹਾਂਜੀ।
ਇਹ ਇੰਨਾ ਅਡਰ ਤਿਆਰ ਕਰਨਾ ਬਹੁਤ ਵੱਡੀ ਗੱਲ ਹੈ। ਕੱਦ ਦੇ ਹਿਸਾਬ ਨਾਲ ਜਿੰਨਾ ਕੱਦ ਆ ਮਾਲਕ ਨੇ ਲਾਇਆ, ਓਨਾ ਹੀ ਥੱਲੇ ਅਡਰ ਤਿਆਰ ਕਰੀ ਫਿਰਦੀ ਹੈ ਕਰਮਾਂ ਵਾਲੀ। ਸੇਵਾ ਵਾਲਾ ਵੀਰ ਕੋਈ ਲੈ ਗਿਆ ਤਾਂ ਦੁੱਧ ਇਹ 20 ਤੋਂ ਪਲੱਸ ਹੀ ਚਵਾ ਦੂਗੀ।
ਵੀਰ ਜੀ ਇਹ 2 ਕਿਲੋ ਵੱਧ ਵੀ ਕਰ ਸਕਦੇ, 20 ਕਿਲੋ ਪਹਿਲੇ ਸੂਏ ਜਿਹੜੇ ਵੀਰ ਕੋਲ ਲਈ ਹੈ ਨਾ, ਉਹ ਵੀਰ ਨੇ ਵੀਡੀਓ ਆਪਣੀ ਵੇਖਣੀ ਆ।
ਹਾਂ ਹਾਂ, ਠੀਕ ਹੈ ਜੀ।
ਤੇ ਉਹ ਵੀਰ ਦਾ ਪਹਿਲੇ ਸੂਏ ਦੁੱਧ 20 ਕਿਲੋ ਚੋਇਆ ਏ।
ਆ ਲਓ ਜੀ, ਕਰਿਓ ਚੈੱਕ। ਠੀਕ ਹੈ ਜੀ। ਸੂਆ ਪਹਿਲਾ ਦੋਸਤੋ ਵੀਰ ਕਹਿੰਦਾ ਵੀ ਇਹਨੇ 20 ਕਿਲੋ ਦੁੱਧ ਚਵਾਤਾ ਵਾ ਤੇ ਹੁਣ ਦੂਜੇ ਸੂਏ ਸੂਈ ਹੈ।
ਤੇ ਬਾਕੀ ਦੂਸਰੀ ਗੱਲ ਇਹ, ਕੋਈ ਭੂਤ ਛੱਟਾ ਹੋਵੇ, ਕੋਈ ਥਣ ਘੱਟ ਵੱਧ ਹੋਵੇ ਵੱਛੀ ਦਾ, ਉਹਦੀ ਵੱਛੀ ਦੀ ਆਪਣੀ ਗਾਰੰਟੀ ਹੋਊਗੀ।
ਹਾਂ, ਠੀਕ ਹੈ ਜੀ।
ਤੇ ਬੋਲਾ ਆਪਾਂ 16 ਕਿਲੋ ਦੁੱਧ ਮਿਣ ਦਾਂਗੇ ਵੱਛੀ ਨੂੰ ਛੱਡ ਕੇ 16 ਕਿਲੋ ਬੋਲਾ ਹੋਊਗਾ ਕੱਲ ਦੀ ਸੂਈ ਕੋਈ।
16 ਕਿਲੋ ਦੁੱਧ ਇੱਥੇ ਫਾਰਮ ਤੇ। ਠੀਕ ਹੈ ਜੀ। ਆ ਲਓ ਜੀ, ਆਹ ਕਰੋ ਚੈੱਕ ਦੋਸਤੋ, ਵੇਖੋ ਇਹਦਾ ਅਡਰ ਕਰਮਾਂ ਦਾ,
ਜਿਹੜੀ ਆਹ ਚੀਜ਼ ਜਿਹੜੀ ਲੱਗੀ ਆ ਕਰਮਾਂ ਵਾਲੀ ਨੂੰ, ਇਹ ਚੀਜ਼ ਨਹੀਂ ਮਿਲਦੀ, ਵੱਛੀ ਤੇ ਬਥੇਰੀਆਂ ਮਿਲ ਜਾਂਦੀਆਂ ਕੋਲ।
ਬਹੁਤ ਘੱਟ ਮਿਲਦੀ ਹੈ ਨਾ ਜੀ। ਬਾਈ ਜੋਬਨ, ਕਿੰਨੇ ਚ ਇਹਦਾ ਮੁੱਲ ਕਿੰਨਾ ਕਰ ਦੇਣਾ?
ਇਹਦਾ ਮੁੱਲ ਹੀ ਵੀਰ ਜੀ ਵੱਛੀ ਦਾ ਉਸ ਹਿਸਾਬ ਤੇ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ।
ਤੇ ਆਪਾਂ ਮੁੱਲ ਦੇ ਦਾਂਗੇ 75,000 ਦੀ ਵੱਛੀ ਦੇ ਦਾਂਗੇ।
ਇਹ ਚੋਂ ਕਿੰਨਾ ਕੁ ਮਾਣ ਤਾਣ ਹੋ ਸਕਦਾ?
ਕੋਈ ਇਹਦਾ ਲੱਖ ਨਹੀਂ ਕਰਨਾ, ਕੋਈ ਇੱਕ 10 ਨਹੀਂ ਕਰਨਾ, ਕੋਈ 90 ਨਹੀਂ, ਕੋਈ 95 ਨਹੀਂ ਕਰਨਾ।
75 ਚੋਂ ਕਿੰਨਾ ਕੁ ਮਾਣ ਤਾਣ?
2000 ਰੁਪਏ ਛੱਡ ਦਾਂਗੇ,
73,000 ਰੁਪਇਆ। ਹੋਰ ਕੋਈ ਹੈਗੀ ਕਿ ਜੈਸ ਥੋੜੀ ਬੜੀ ਕੱਢ ਦਈਏ?
ਪੂਰੇ 72,000 ਦੀ ਵੱਛੀ ਦੇ ਦਾਂਗੇ।
72,000 ਦੀ। ਠੀਕ ਹੈ ਜੀ। ਲਓ ਜੀ, ਕਰਿਓ ਚੈੱਕ।
ਬਾਕੀ ਇੱਕ ਜਿਹੜੀ ਮਗਰ ਇੱਕ ਦੀ ਵੱਛੀ ਆ, ਇੱਕ ਦੀ ਵੱਛੀ ਵਿਖਾਇਓ।
ਆਹ ਵੱਛੀ ਦੋਸਤੋ ਕਰ ਲਿਓ ਚੈੱਕ।
ਆ ਲਓ, ਆਹ ਵੱਛੀ ਜੇ ਗਿੱਲਾ ਨਾੜੂ ਜੇ ਬੱਚੇ ਦਾ ਜੇ।
ਆਹ ਵੇਖੋ ਜੀ, ਗਿੱਲਾ ਨਾੜੂਆ ਜੇ ਵੱਛੀ ਦਾ ਨਾਲ ਆ, ਵੇਖ ਲਓ।
ਹਾਂਜੀ, ਆ ਲਓ।
ਤੇ ਵੱਛੀ ਵੀ ਦੋਸਤੋ ਬਹੁਤ ਸੋਹਣੀ ਕੁਆਲਿਟੀ ਦੀ।
ਹਾਂਜੀ,
75,000 ਰੇਟ, 72,000 ਦੇ ਵਿੱਚੋਂ ਆਇਆਂ ਗਿਆਂ ਦਾ ਮਾਨਤਾ।
72,000 ਰੁਪਏ ਦੀ ਵੱਛੀ ਦੇ ਦਾਂਗੇ, 72,000 ਜ਼ਮਾਨਤਾਂ ਹੋ ਜੂ। ਬਾਕੀ ਕੋਈ ਭੈਣ ਭਰਾ ਫੋਨ ਲਾਵੇ ਤੇ 16 ਕਿਲੋ ਬੌਲਾ ਆਪਾਂ ਮਿਣ ਕੇ ਦਵਾਂਗੇ।
ਹਾਂ,
ਭੂਰ ਛੱਟੇ ਦੀ ਗਰੰਟੀ, ਥਣ ਵੱਧ ਘੱਟ ਦੀ ਹੋਊਗੀ।
ਠੀਕ ਹੈ ਜੀ,
ਆਪਣੀ ਕੋਈ ਇਦਾਂ ਵੀ ਭੈਣ ਭਰਾ ਲੈ ਜਾਊ ਗਰੰਟੀ ਦਾ, ਤਾਂ ਵੀ ਵੱਛੀ ਦੀ ਗਰੰਟੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦਿੰਦਾ। ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਆ ਲਓ।
ਬਾਈ ਦਾ ਨਾਮ ਜੋਬਨ, ਫੋਨ ਨੰਬਰ ਕਿਹੜਾ ਫੇਰ ਬੋਲ ਦਿਓ ਜੀ।
ਫੋਨ ਨੰਬਰ ਵੀ ਜੀ ਹੈਗਾ 90418 74966।
ਠੀਕ ਹੈ ਜੀ, ਤਾਂ
ਹਾਂਜੀ, ਇਸੇ ਨੰਬਰ ਤੇ WhatsApp ਚੱਲਦਾ, ਇਹੋ ਹੀ ਕੋਲੇ ਗਾਂ ਜੇ, ਇਸੇ ਗਾਂ ਦਾ ਵੀਰ ਕੋ ਭਰਾ ਪੁੱਛੇ, ਜਿਹੜੇ ਵੀ ਡੰਗਰ ਵੀਡੀਓ ਪਾ ਦਾਂਗੇ ਉਹਦੀ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।